ਸਤਿ ਸ਼੍ਰੀ ਅਕਾਲ ਜੀ। ਅੱਜ ਸਕੂਲਾਂ ਦੇ ਵਿੱਚ mega PTM ਹੈ, ਤਾਂ ਸਾਰੀ ਸੀਨੀਅਰ ਸੈਕੰਡਰੀ ਸਕੂਲ ਬੰਗਾ ਵਿਖੇ ਸਾਡੇ ਬਲੋਕ ਦੇ ਨੋਡਲ ਅਫਸਰ ਸ਼੍ਰੀ ਅਰੁਣ ਗਰਗ ਜੀ ਆਏ ਨੇ ਤੇ ਅਸੀਂ ਤੁਹਾਨੂੰ ਉਹਨਾਂ ਨਾਲ ਰੂਬਰੂ ਕਰਾਵਾਂਗੇ ਤੇ ਜਾਣਾਂਗੇ ਪਿਛਲੇ ਸਾਲ ਦੇ ਵਿੱਚ, ਇਸ ਸਾਲ ਦੇ ਵਿੱਚ ਸਾਡੇ ਸਰਕਾਰੀ ਸਕੂਲਾਂ ਦੀਆਂ ਕੀ ਕੀ ਪ੍ਰਾਪਤੀਆਂ ਰਹੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਇਸ ਸਾਲ ਦੇ ਵਿੱਚ, ਪਿਛਲੇ ਸਾਲ ਦੇ ਵਿੱਚ ਸਾਡੇ ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਦੀਆਂ ਕੀ ਕੀ ਪ੍ਰਾਪਤੀਆਂ ਰਹੀਆਂ ਨੇ, ਥੋੜ੍ਹਾ ਉਹਦੇ ਬਾਰੇ ਚਾਨਣਾ ਪਾਓ।
ਜਿਹੜੀਆਂ ਆਪਣਾ ਇਸ ਸਾਲ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਪਤੀਆਂ ਨੇ, ਉਹ ਪਿਛਲੇ ਸਮੇਂ ਨਾਲੋਂ ਬਹੁਤ ਬਿਹਤਰ ਨੇ, ਜਿਹਦੇ ਵਿੱਚ ਜਿਹੜੀ ਮੇਨ ਪ੍ਰਾਪਤੀ ਅਸੀਂ ਮੰਨਦੇ ਹਾਂ, ਜਿਹੜੀ ਅਸੀਂ ਹੋਰ ਸਟੇਟਾਂ ਨਾਲ ਵੀ ਕੰਪੈਰੀਜ਼ਨ ਕਰਦੇ ਹਾਂ, ਸਾਡੇ 261 ਵਿਦਿਆਰਥੀ IIT ਦੀ ਜਿਹੜੀ ਪ੍ਰੀਖਿਆ ਹੈ, ਜਿਹੜੀ ਟੋਪ ਪ੍ਰੀਖਿਆ ਹੈ ਇਸ ਦੇਸ਼ ਦੀ, ਉਹਦੇ ਵਿੱਚ ਸਾਡੇ 261 ਵਿਦਿਆਰਥੀ ਸਰਕਾਰੀ ਸਕੂਲਾਂ ਦੇ ਸਕਸੈਸ ਹੋਏ ਨੇ। ਇਸ ਤੋਂ ਇਲਾਵਾ ਜਿਹੜੀ ਨੀਟ ਦੀ ਪ੍ਰੀਖਿਆ ਹੈ, ਉਹਦੇ ਵਿੱਚ ਵੀ ਸਾਡੇ 847 ਵਿਦਿਆਰਥੀ ਕੁਆਲੀਫਾਈ ਕੀਤੇ ਨੇ। ਅਤੇ ਜਿਹੜਾ ਇੱਕ ਇੰਡੈਕਸ ਹੁੰਦਾ ਹੈ ਐਜੂਕੇਸ਼ਨ ਨੂੰ ਮਾਪਣ ਦਾ, ਵੀ ਕਿਸੇ ਸਟੇਟ ਦੇ ਵਿੱਚ ਐਜੂਕੇਸ਼ਨ ਕਿਵੇਂ ਚੱਲ ਰਹੀ ਹੈ, ਉਹਦੇ ਵਿੱਚ ਵੀ ਅੱਜ ਸਾਡੇ ਪੰਜਾਬ ਸੂਬੇ ਨੇ ਪਹਿਲਾ ਨੰਬਰ ਅਚੀਵ ਕੀਤਾ ਸਾਰੇ ਸੂਬਿਆਂ ਨੂੰ ਪਛਾੜ ਕੇ। ਅਤੇ ਇਸ ਦੇ ਪਿੱਛੇ ਮੈਂ ਮੰਨਦਾ ਵੀ ਜਿਹੜੇ ਸਾਡੇ ਕਰਮਠ ਅਧਿਕਾਰੀ ਨੇ, ਸਾਡੇ ਜਿਹੜੇ ਅਧਿਆਪਕ ਸਾਹਿਬਾਨ ਨੇ ਔਰ ਜਿਹੜੇ ਸਾਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਹਿਯੋਗ ਦੇ ਰਹੇ ਨੇ ਸੱਜਣ, ਜਿਨ੍ਹਾਂ ਦੇ ਵਿਦਿਆਰਥੀ ਸਾਡੇ ਕੋਲ ਪੜ੍ਹ ਰਹੇ ਨੇ, ਉਹਨਾਂ ਸਾਰਿਆਂ ਦਾ ਹੀ ਬਹੁਤ ਵੱਡਾ ਯੋਗਦਾਨ ਹੈ, ਜਿਸ ਨਾਲ ਅੱਜ ਪੰਜਾਬ ਭਾਰਤ ਦੇਸ਼ ਦੇ ਵਿੱਚ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਮੋਹਰੀ ਰੋਲ ਨਿਭਾ ਰਿਹਾ ਔਰ ਮੋਹਰੀ ਸੂਬਾ ਬਣ ਕੇ ਸਾਹਮਣੇ ਆਇਆ ਹੈ।
ਹਾਂਜੀ ਸਰ, ਅੱਜ ਦੇ ਦਿਨ ਬਾਰੇ ਵੀ ਥੋੜ੍ਹਾ ਚਾਨਣਾ ਪਾਓ।
ਅੱਜ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ, ਚਾਹੇ ਉਹ ਪ੍ਰਾਇਮਰੀ ਸਕੂਲ ਹੈ, ਚਾਹੇ ਉਹ ਮਿਡਲ ਸਕੂਲ ਹੈ, ਚਾਹੇ ਹਾਈ ਸਕੂਲ ਹੈ, ਸੀਨੀਅਰ ਸੈਕੰਡਰੀ ਸਕੂਲ ਹੈ, ਇਹਦੇ ਵਿੱਚ ਮੈਗਾ ਮਾਪੇ ਅਧਿਆਪਕ ਮਿਲਣੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ 25 ਲੱਖ ਮਾਪਿਆਂ ਨੂੰ ਘਰ ਘਰ ਅਧਿਆਪਕ ਸਾਹਿਬਾਨ ਵੱਲੋਂ, ਵਿਦਿਆਰਥੀਆਂ ਵੱਲੋਂ ਸੁਨੇਹਾ ਦਿੱਤਾ ਗਿਆ ਹੈ ਔਰ ਸਾਰੇ ਮਾਪੇ ਆਪਣਾ ਸਕੂਲਾਂ ਦੇ ਵਿੱਚ ਆ ਕੇ ਆਪਣੇ ਵਿਦਿਆਰਥੀਆਂ ਦੀ, ਆਪਣੇ ਬੇਟਿਆਂ ਦੀ, ਆਪਣੇ ਬੱਚਿਆਂ ਦੀ ਕਾਰਗੁਜ਼ਾਰੀ ਹੈ ਜਿਹੜੀ, ਉਹਨੂੰ ਦੇਖ ਰਹੇ ਨੇ ਅਤੇ ਉਹਨਾਂ ਦੇ ਭਵਿੱਖ ਨੂੰ ਹੋਰ ਬਿਹਤਰ ਕਿਵੇਂ ਕੀਤਾ ਜਾ ਸਕਦਾ ਹੈ, ਅਧਿਆਪਕ ਸਾਹਿਬਾਨ ਨਾਲ ਮਿਲ ਕੇ ਸਾਰਥਕ ਵਿਚਾਰ ਵਟਾਂਦਰਾ ਕਰਦੇ ਹੋਏ ਉਪਰਾਲੇ ਉਲੀਕੇ ਜਾ ਰਹੇ ਨੇ। ਔਰ ਸਾਡਾ ਇਸ ਦੇ mega PTM ਦੇ ਨਾਲ ਇੱਕ ਮਨੋਰਥ ਹੋਰ ਜੁੜਿਆ ਹੋਇਆ। 2026-27 ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਸਕੂਲਾਂ ਦੇ ਵਿੱਚ ਇਨਰੋਲਮੈਂਟ ਹੋਰ ਵਧੇ ਅਤੇ ਸਾਡੇ ਉੱਪਰ ਮਾਪਿਆਂ ਨੇ ਬਹੁਤ ਵੱਡਾ ਭਰੋਸਾ ਜਤਾਇਆ ਹੈ। ਔਰ ਅੱਜ ਆਪਾਂ bangan school ਦੇ ਵਿੱਚ ਖੜ੍ਹੇ ਹਾਂ, ਇੱਥੇ ਵੀ 6 ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਦਾਖਲੇ ਜਿਹੜੇ ਸਾਡੇ ਕੋਲ 2026-27 ਲਈ ਪਹਿਲੇ ਰਜਿਸਟਰਡ ਹੋ ਚੁੱਕੇ ਨੇ ਔਰ ਅਸੀਂ ਆਪਣੇ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਦਿਨ ਰਾਤ ਹੋਰ ਮਿਹਨਤ ਕਰਾਂਗੇ ਤਾਂ ਜੋ ਅਸੀਂ ਮਾਪਿਆਂ ਦੇ ਜਿਹੜੀਆਂ ਇੱਛਾਵਾਂ ਨੇ ਉਹਨਾਂ 'ਤੇ ਖਰਾ ਉਤਰ ਸਕੀਏ।
ਤੇ ਥੋੜ੍ਹਾ ਸਰ ਖੇਡਾਂ ਬਾਰੇ ਕੀ ਚੱਲ ਰਿਹਾ ਸਰਕਾਰੀ ਸਕੂਲਾਂ ਦੇ ਵਿੱਚ?
ਖੇਡਾਂ ਦੇ ਵਿੱਚ ਜੋ ਵੀ ਵਿਦਿਆਰਥੀ ਆਪਣੀ ਕਿਸੇ ਵੀ ਗੇਮ ਨੂੰ ਲੈ ਕੇ ਅੱਗੇ ਆ ਰਿਹਾ, ਉਸ ਨੂੰ ਪ੍ਰੋਪਰ ਪਲੇਟਫਾਰਮ ਮੁਹੱਈਆ ਕਰਵਾਇਆ ਜਾ ਰਿਹਾ। ਪਿੱਛੇ ਹੀ ਮੂਨਕ ਬਲਾਕ, ਜਿਸ ਨੂੰ ਆਪਾਂ ਪੰਜਾਬ ਦਾ ਬਿਲਕੁਲ ਸਾਈਡਲਾਈਨ ਬਲਾਕ ਕਹਿ ਸਕਦੇ ਹਾਂ, ਉਹਦੀ ਬੇਟੀ ਭਾਰਤੀ ਜਿਹੜੀ PM ਸ਼੍ਰੀ ਸਰਕਾਰੀ ਕੰਨਿਆ ਸਕੂਲ ਮੂਨਕ ਦੀ ਵਿਦਿਆਰਥਣ ਹੈ, ਉਸਨੇ ਨੈਸ਼ਨਲ ਲੈਵਲ ਤੇ ਗੋਲਡ ਅਚੀਵ ਕੀਤਾ ਅਤੇ ਇਸ ਵਾਰ ਵੀ ਉਹ ਓਪਨ ਗੇਮਸ ਦੇ ਵਿੱਚ ਅਰੁਣਾਚਲ ਪ੍ਰਦੇਸ਼ ਖੇਡ ਕੇ ਆਈ ਹੈ ਬੇਟੀ। ਤਾਂ ਸਰਕਾਰ ਵੱਲੋਂ ਬਿਲਕੁਲ ਮਤਲਬ 100% ਵਿਦਿਆਰਥੀਆਂ ਦਾ ਸਾਥ ਦਿੱਤਾ ਜਾ ਰਿਹਾ ਹੈ। ਜੋ ਵਿਦਿਆਰਥੀ ਜਿਸ ਵੀ ਖੇਡ ਦੇ ਵਿੱਚ ਅੱਗੇ ਵਧਣਾ ਚਾਹੁੰਦਾ, ਉਸ ਨੂੰ ਪ੍ਰੋਪਰ ਜਿਹੜਾ ਇਨਫਰਾਸਟਰਕਚਰ ਹੈ ਮੁਹੱਈਆ ਕਰਵਾਇਆ ਜਾ ਰਿਹਾ।
ਇਸ ਤੋਂ ਬਿਨਾਂ ਸਰ, ਜਿਹੜੀਆਂ ਪ੍ਰਤੀਯੋਗੀ ਪ੍ਰੀਖਿਆਵਾਂ ਨੇ, ਉਹਨਾਂ ਬਾਰੇ ਵੀ ਥੋੜ੍ਹਾ ਦੱਸੋ।
ਸਾਡੇ ਕੋਲ ਜਿਵੇਂ ਸਾਡਾ ਸਕੂਲ ਦਾ ਟਾਈਮ ਜਿਹੜਾ 9 ਤੋਂ 3:20 ਤੱਕ ਦਾ ਹੈਗਾ। ਸਾਡੇ ਜਿਹੜੇ ਸੁਹਿਰਦ ਅਧਿਆਪਕ ਨੇ, ਸਾਰੇ ਸਕੂਲਾਂ ਦੇ ਵਿੱਚ ਜ਼ੀਰੋ ਪੀਰੀਅਡ ਲਗਾ ਰਹੇ ਨੇ। ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ ਮੈਡਮ ਤਰਵਿੰਦਰ ਕੌਰ ਜੀ, ਉਪ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਮਨਜੀਤ ਕੌਰ ਜੀ ਦੀ ਇਹ ਵਿਸ਼ੇਸ਼ ਸਾਨੂੰ ਹਦਾਇਤਾਂ ਨੇ ਵੀ ਵਿਦਿਆਰਥੀਆਂ ਨੂੰ ਕੁਆਲਿਟੀ ਐਜੂਕੇਸ਼ਨ ਪ੍ਰੋਵਾਈਡ ਕਰਾਈ ਜਾਵੇ। ਸਾਡੇ ਸਾਰੇ ਅਧਿਆਪਕ ਸਾਰੇ ਸਕੂਲਾਂ ਦੇ ਵਿੱਚ ਜ਼ੀਰੋ ਪੀਰੀਅਡ ਰਾਹੀਂ ਉਹਨਾਂ ਵਿਦਿਆਰਥੀਆਂ ਨੂੰ NMMS, Punjab State Council for Science and Technology ਦੀ ਜਿਹੜੀ ਪ੍ਰੀਖਿਆ ਹੈ ਜਾਂ ਹੋਰ ਵਜ਼ੀਫਾ ਪ੍ਰੀਖਿਆਵਾਂ ਜਿਹੜੀਆਂ ਵੀ ਹੋ ਰਹੀਆਂ ਨੇ, ਉਹਨਾਂ ਪ੍ਰਤੀ ਵਿਸ਼ੇਸ਼ ਤਿਆਰੀ ਲਈ ਮਤਲਬ ਸਾਰੇ ਸਕੂਲਾਂ ਦੇ ਵਿੱਚ ਕਲਾਸਾਂ ਚੱਲ ਰਹੀਆਂ ਨੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
Thank you ਜੀ।
Thank you.